ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਸੌ ਦੇ ਕਰੀਬ ਖੜੇ ਖੇਤਾਂ ਦੀ ਨਾੜ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਖੇਤਾਂ ਨੂੰ ਲੱਗੀ ਅੱਗ ਸੰਬੰਧੀ ਜਾਣਕਾਰੀ ਦਿੰਦਿਆਂ ਹਰਜੋਤ ਸਿੰਘ, ਹਰਪ੍ਰੀਤ ਸਿੰਘ ਅਤੇ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਪਹਿਰ ਡੇਢ ਵਜੇ ਪਤਾ ਲੱਗਾ ਕਿ ਉਹਨਾਂ ਦੇ ਖੇਤਾਂ ਵਿੱਚ ਖੜੀ ਨਾੜ ਨੂੰ ਅਚਾਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਕਿਸਾਨਾਂ ਨੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਹਵਾ ਤੇਜ਼ ਚੱਲਣ ਦੇ ਚੱਲਦਿਆਂ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਨਾਲ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਪਾਸੋਂ ਮੰਗ ਕੀਤੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਦਾ ਜੋ ਪਾਈਪ ਲੀਕ ਕਰ ਰਿਹਾ ਹੈ, ਉਸ ਨੂੰ ਵੀ ਠੀਕ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਇਸ ਅੱਗ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ।
ਮੇਰਾ ਹਾਂਜੀ, ਮੇਰਾ ਨਾਮ ਹਰਜੋਤ ਸਿੰਘ।
ਹਾਂਜੀ ਸਰ, ਕੀ ਨਾਮ ਜੀ? ਹਰਜੋਤ ਸਿੰਘ ਜੀ, ਕਿਹੜਾ ਪਿੰਡ ਆ ਜੀ?
ਨਰੂੜ ਪਿੰਡ ਜੀ।
ਤਾਂ ਕੀ ਕਰਨਾ ਇੱਥੇ ਗੱਡੀ ਮੰਗਾਈ ਹੋਈ ਹੈ ਪਾਣੀ ਵਾਲੀ, ਕੀ ਕਰਨਾ ਜੀ?
ਇੱਥੇ ਜੀ ਕਾਰਨ ਤਾਂ ਅੱਗ ਦਾ ਕੋਈ ਪਤਾ ਨਹੀਂ ਲੱਗਿਆ ਬਟ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਸਿਚੁਏਸ਼ਨ ਅੱਗ ਬਹੁਤ ਜ਼ਿਆਦਾ ਆ।
ਜੀ। ਜੀ।
ਮੇਰੇ ਹਿਸਾਬ ਨਾਲ ਇੱਧਰ ਸੌ ਕਿੱਲਿਆਂ ਦਾ ਨਾੜ ਸੜ ਗਿਆ ਤੇ ਬਾਕੀ ਜਿੱਦਾਂ ਹਜੇ ਨਾੜ ਆ ਸਾਰਾ ਇੱਧਰ ਏਰੀਆ 'ਚ ਖੜਾ ਆ ਤੇ ਜ਼ਿਮੀਂਦਾਰਾਂ ਦੀ ਤੂੜੀ ਬਣਾਉਣ ਵਾਲੀ ਆ, ਕੁਛ ਕੁ ਜ਼ਿਮੀਂਦਾਰਾਂ ਨੇ ਬਣਾ ਵੀ ਲਈ ਆ।
ਜੀ। ਜੀ। ਜੀ।
ਤੇ ਜਿੱਦਾਂ ਹੁਣ ਆਪਣੀ ਅਸੀਂ ਆਪਣੀ ਗੱਲ ਕਰੀਏ, ਅਸੀਂ ਸਾਡਾ ਸਾਡਾ ਖੁਦ ਦਾ ਨਾੜ ਮੁੱਲ ਲਿਆ ਸੀ, ਦਸ ਕਿੱਲੇ ਇੱਧਰ ਸੀਗੇ ਤੇ ਬਾਕੀ ਪੰਦਰਾਂ ਕੁ ਕਿੱਲੇ ਉੱਧਰ ਆ, ਵੀ ਪੱਚੀ ਖੇਤਾਂ ਦਾ ਨਾੜ ਵੀ ਸਾਡਾ ਵੀ ਲੋਸ ਵਿੱਚ ਘਰ ਦੇ ਤੇ ਵਿੱਚ ਮੁੱਲ।
ਜੀ। ਮਤਲਬ ਪੱਚੀ ਖੇਤਾਂ ਦਾ ਤੁਹਾਡਾ ਆਪਣਾ ਮੁੱਲ ਲਿਆ ਆ, ਦੂਜਾ ਸੜ ਗਿਆ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਰਹੇ ਆ ਹੁਣ, ਦੇਖੋ ਬੁਲਾਇਆ ਤਾਂ ਹੈ ਸਾਰਿਆਂ ਨੂੰ, ਆਊਗੇ ਹੌਲੀ ਹੌਲੀ ਜ਼ਿਮੀਂਦਾਰ। ਤੇ
ਤੇ ਇੱਥੇ ਹੁਣ ਪਾਣੀ ਵਾਲੀ ਗੱਡੀ ਆਈ ਹੈ ਜੀ?
ਪਾਣੀ ਵਾਲੀ ਗੱਡੀ ਇੱਥੇ ਸੀਗੀ ਜੀ ਤੇ ਉਹਨਾਂ ਨੇ ਕਾਫੀ ਹੱਦ ਤੱਕ ਕਾਬੂ ਵੀ ਪਾਈ ਆ, ਬਟ ਹੁਣ ਜਿੱਦਾਂ ਤੁਹਾਡੀ ਹਵਾ ਜ਼ੋਰ ਅੱਗ ਦਾ ਹੋਈ, ਜਿੱਦਾਂ ਹੁਣ ਹਾਂ ਪਾਣੀ ਖਤਮ ਹੋਣ ਕਰਕੇ, ਇਸ ਕਰਕੇ ਫਿਰ ਉਹ ਹੁਣ ਪਾਣੀ ਕਰ ਰਹੇ।
ਹਾਂਜੀ। ਜੀ। ਤਾਂ ਪਾ- ਪਾਣੀ ਖਤਮ ਹੋ ਗਿਆ ਗੱਡੀ ਦਾ।
ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਸੌ ਦੇ ਕਰੀਬ ਖੜੇ ਖੇਤਾਂ ਦੀ ਨਾੜ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਖੇਤਾਂ ਨੂੰ ਲੱਗੀ ਅੱਗ ਸੰਬੰਧੀ ਜਾਣਕਾਰੀ ਦਿੰਦਿਆਂ ਹਰਜੋਤ ਸਿੰਘ, ਹਰਪ੍ਰੀਤ ਸਿੰਘ ਅਤੇ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਪਹਿਰ ਡੇਢ ਵਜੇ ਪਤਾ ਲੱਗਾ ਕਿ ਉਹਨਾਂ ਦੇ ਖੇਤਾਂ ਵਿੱਚ ਖੜੀ ਨਾੜ ਨੂੰ ਅਚਾਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਕਿਸਾਨਾਂ ਨੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਹਵਾ ਤੇਜ਼ ਚੱਲਣ ਦੇ ਚੱਲਦਿਆਂ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਨਾਲ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਪਾਸੋਂ ਮੰਗ ਕੀਤੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਦਾ ਜੋ ਪਾਈਪ ਲੀਕ ਕਰ ਰਿਹਾ ਹੈ, ਉਸ ਨੂੰ ਵੀ ਠੀਕ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਇਸ ਅੱਗ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ।
ਮੇਰਾ ਹਾਂਜੀ, ਮੇਰਾ ਨਾਮ ਹਰਜੋਤ ਸਿੰਘ।
ਹਾਂਜੀ ਸਰ, ਕੀ ਨਾਮ ਜੀ? ਹਰਜੋਤ ਸਿੰਘ ਜੀ, ਕਿਹੜਾ ਪਿੰਡ ਆ ਜੀ?
ਨਰੂੜ ਪਿੰਡ ਜੀ।
ਤਾਂ ਕੀ ਕਰਨਾ ਇੱਥੇ ਗੱਡੀ ਮੰਗਾਈ ਹੋਈ ਹੈ ਪਾਣੀ ਵਾਲੀ, ਕੀ ਕਰਨਾ ਜੀ?
ਇੱਥੇ ਜੀ ਕਾਰਨ ਤਾਂ ਅੱਗ ਦਾ ਕੋਈ ਪਤਾ ਨਹੀਂ ਲੱਗਿਆ, ਬਟ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਸਿਚੁਏਸ਼ਨ ਅੱਗ ਬਹੁਤ ਜ਼ਿਆਦਾ ਆ।
ਜੀ। ਜੀ।
ਮੇਰੇ ਹਿਸਾਬ ਨਾਲ ਇੱਧਰ ਸੌ ਕਿੱਲਿਆਂ ਦਾ ਨਾੜ ਸੜ ਗਿਆ ਤੇ ਬਾਕੀ ਜਿੱਦਾਂ ਹਜੇ ਨਾੜ ਆ ਸਾਰਾ ਇੱਧਰ ਏਰੀਆ 'ਚ ਖੜਾ ਆ ਤੇ ਜ਼ਿਮੀਂਦਾਰਾਂ ਦੀ ਤੂੜੀ ਬਣਾਉਣ ਵਾਲੀ ਆ, ਕੁਛ ਕੁ ਜ਼ਿਮੀਂਦਾਰਾਂ ਨੇ ਬਣਾ ਵੀ ਲਈ ਆ।
ਜੀ। ਜੀ। ਜੀ।
ਤੇ ਜਿੱਦਾਂ ਹੁਣ ਆਪਣੀ ਅਸੀਂ ਆਪਣੀ ਗੱਲ ਕਰੀਏ, ਅਸੀਂ ਸਾਡਾ ਸਾਡਾ ਖੁਦ ਦਾ ਨਾੜ ਮੁੱਲ ਲਿਆ ਸੀ, ਦਸ ਕਿੱਲੇ ਇੱਧਰ ਸੀਗੇ ਤੇ ਬਾਕੀ ਪੰਦਰਾਂ ਕੁ ਕਿੱਲੇ ਉੱਧਰ ਆ, ਵੀ ਪੱਚੀ ਖੇਤਾਂ ਦਾ ਨਾੜ ਵੀ ਸਾਡਾ ਵੀ ਲੋਸ ਵਿੱਚ ਘਰ ਦੇ ਤੇ ਵਿੱਚ ਮੁੱਲ।
ਜੀ। ਮਤਲਬ ਪੱਚੀ ਖੇਤਾਂ ਦਾ ਤੁਹਾਡਾ ਆਪਣਾ ਮੁੱਲ ਲਿਆ ਆ, ਦੂਜਾ ਸੜ ਗਿਆ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਰਹੇ ਆ ਹੁਣ, ਦੇਖੋ ਬੁਲਾਇਆ ਤਾਂ ਹੈ ਸਾਰਿਆਂ ਨੂੰ, ਆਊਗੇ ਹੌਲੀ ਹੌਲੀ ਜ਼ਿਮੀਂਦਾਰ। ਤੇ
ਤੇ ਇੱਥੇ ਹੁਣ ਪਾਣੀ ਵਾਲੀ ਗੱਡੀ ਆਈ ਹੈ ਜੀ?
ਪਾਣੀ ਵਾਲੀ ਗੱਡੀ ਇੱਥੇ ਸੀਗੀ ਜੀ।
ਹਾਂਜੀ।
ਤੇ ਉਹਨਾਂ ਨੇ ਕਾਫੀ ਹੱਦ ਤੱਕ ਕਾਬੂ ਵੀ ਪਾਈ ਆ।
ਜੀ।
ਬਟ ਹੁਣ ਜਿੱਦਾਂ ਤੁਹਾਡੀ ਹਵਾ ਜ਼ੋਰ ਅੱਗ ਦਾ ਹੋਈ, ਜਿੱਦਾਂ ਹੁਣ ਹਾਂ ਪਾਣੀ ਖਤਮ ਹੋਣ ਕਰਕੇ, ਇਸ ਕਰਕੇ ਫਿਰ ਉਹ ਹੁਣ ਪਾਣੀ ਕਰ ਰਹੇ।
ਤਾਂ ਪਾ- ਪਾਣੀ ਖਤਮ ਹੋ ਗਿਆ ਗੱਡੀ ਦਾ।